ਮਾਫ ਕਰਨਾ ਵਾਹਿਗੁਰੂ ਜੀ, ਪਰ ਸਵਾਲ ਵੀ ਜ਼ਰੂਰੀ ਹੈ। ਕਿਹਾ ਜਾਂਦਾ ਹੈ ਕਿ ਚੰਗੇ ਭਵਿੱਖ ਤੇ ਬਿਹਤਰ ਜ਼ਿੰਦਗੀ ਲਈ ਵਾਹਿਗੁਰੂ ਦੇ ਲੜ ਲੱਗੋ, ਬਾਣੀ ਪੜ੍ਹਿਆ ਤੇ ਸੁਣਿਆ ਕਰੋ। ਇਸ ਨਾਲ ਮਨੁੱਖ ਦੀ 84 ਕੱਟੀ ਜਾਵੇਗੀ। ਸ੍ਰੀ ਗੁਰੂ ਮਹਾਰਾਜ ਜੀ ਦੀ ਬਾਣੀ ਤੇ ਸੰਗਤਾਂ ਦੇ ਵਿਚਲੀ ਪ੍ਰਮੁੱਖ ਤੇ ਪਹਿਲੀ ਕੜੀ ਹਨ ਪਾਠੀ ਸਿੰਘ, ਜੋ ਗੁਰੂ ਦੀ ਬਾਣੀ ਨੂੰ ਹਰ ਮਨੁੱਖ ਤੱਕ ਪਹੁੰਚਾਉਣ ਲਈ ਆਪਣਾ ਪੂਰਾ ਜੀਵਨ ਲਾ ਦਿੰਦੇ ਹਨ। ਇਹ ਪਾਠੀ ਰੋਜ਼ਾਨਾ ਹੀ ਸਭ ਤੋਂ ਵੱਧ ਗੁਰੂ ਨਾਲ ਜੁੜਦੇ ਹਨ ਤੇ ਇਹਨਾਂ ਜਿੰਨੀ ਬਾਣੀ ਹੋਰ ਕੋਈ ਮਨੁੱਖ ਨਹੀਂ ਪੜ੍ਹਦਾ। ਪਰ ਅੱਜ ਦੇ ਕਲਯੁਗ ਵਿੱਚ ਇਹ ਹੀ ਪਾਠੀ ਸਿੰਘ ਕਿਸ ਤਰ੍ਹਾਂ ਗੁਰਬਤ ਦੀ ਜ਼ਿੰਦਗੀ ਜੀ ਰਹੇ ਹਨ, ਇਸ ਵੀਡੀਓ ਨੂੰ ਵੇਖ ਕੇ ਵਾਹਿਗੁਰੂ ਅੱਗੇ ਸਵਾਲ ਇੱਕ ਸੱਚਾ ਸਿੱਖ ਹੋਣ ਦੇ ਨਾਤੇ ਕਰਨਾ ਤਾਂ ਬਣਦਾ ਹੀ ਹੈ। ਘਰ ਦੀ ਹਾਲਤ ਤੁਹਾਡੇ ਸਾਹਮਣੇ ਹੈ, ਛੱਤਾਂ ਦੀ ਹਾਲਤ ਵੀ ਵੇਖ ਲਓ, ਕਈ ਬਾਲੇ ਡਿੱਗ ਚੁੱਕੇ ਤੇ ਕਈ ਹੁਣੇ ਡਿੱਗੇ ਕਿ ਡਿੱਗੇ। ਰਸੋਈ ਵਿੱਚ ਵੀ ਨਿਗਾਹ ਮਾਰ ਹੀ ਲੈਂਦੇ ਹਾਂ, ਨਹਾਉਣ ਵਾਲਾ ਗੁਸਲਖਾਨਾ ਵੀ ਵੇਖ ਹੀ ਲੈਂਦੇ ਹਾਂ। ਇਹ ਪਰਿਵਾਰ ਪੱਕਾ ਗੁਰਸਿੱਖ ਹੈ ਤੇ ਪਰਿਵਾਰ ਦਾ ਮੁਖੀ ਪਾਠੀ ਹੈ। ਵਾਹਿਗੁਰੂ ਦਾ ਨਾਮ ਲੈ ਕੇ ਗੁਰਦੁਆਰਿਆਂ ਵਿੱਚ ਤਾਂ ਸੰਗਮਰਮਰ ਲੱਗ ਗਏ, ਪਰ ਇਹਨਾਂ ਹੀ ਗੁਰਦੁਆਰਿਆਂ ਵਿੱਚ ਬੈਠ ਕੇ ਜਿਹੜੇ ਪਾਠੀ ਗੁਰੂ ਨਾਲ ਸੰਗਤ ਨੂੰ ਜੋੜਦੇ ਹਨ, ਉਹਨਾਂ ਵਿੱਚੋਂ 80% ਦੀ ਹਾਲਤ ਅੱਜ ਇਹ ਹੀ ਹੈ ਜੋ ਤੁਸੀਂ ਆਪਣੀ ਵੀਡੀਓ ਵਿੱਚ ਵੇਖ ਰਹੇ ਹੋ। ਗੁਰੂ ਘਰਾਂ ਦੇ ਪ੍ਰਧਾਨਾਂ ਤੇ ਕਮੇਟੀਆਂ ਨੇ ਇਹਨਾਂ ਨੂੰ ਮਜ਼ਦੂਰਾਂ ਤੋਂ ਵੀ ਹੇਠਾਂ ਸਮਝ ਰੱਖਿਆ ਹੈ, ਜਦ ਕਿ ਜੇ ਪਾਠੀ ਹੀ ਨਾ ਹੋਣ ਤਾਂ ਸੰਗਤ ਗੁਰੂ ਵਿਚਲਾ ਪੁਲ ਹੀ ਖਤਮ ਹੋ ਜਾਵੇਗਾ। ਅਸੀਂ ਇਹ ਨਹੀਂ ਕਹਿੰਦੇ ਇਸ ਗੁਰਸਿੱਖ ਪਾਠੀ ਦੀ ਮਦਦ ਕਰੋ, ਬਸ ਇੰਨਾ ਜ਼ਰੂਰ ਕਰੋ ਕਿ ਗੋਲਕਾਂ ਵਿੱਚ ਜਦੋਂ ਵੀ ਮਾਇਆ ਪਾਓ, ਇੱਕ ਵਾਰੀ ਆਪਣੇ ਅੰਦਰ ਬੈਠੇ ਵਾਹਿਗੁਰੂ ਨਾਲ ਸਲਾਹ ਜ਼ਰੂਰ ਕਰੋ ਕਿ ਤੁਹਾਡੇ ਦਸਵੰਧ ਦਾ ਅਸਲੀ ਹੱਕਦਾਰ ਇਹ ਗੋਲਕ ਹੈ ਜਾਂ ਕਿਤੇ ਆਸ-ਪਾਸ ਹੀ ਕੋਈ ਹੋਰ ਬੈਠਾ ਹੈ। fatafattv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਇੱਕ ਰਿਪੋਰਟ ਹੈ। ਪਰ ਇਸ ਦੇ ਨਾਲ ਹੀ ਅਸੀਂ ਇਹ ਵੀ ਦਾਅਵੇ ਨਾਲ ਕਹਿੰਦੇ ਹਾਂ, ਅੱਜ ਸਾਡੇ ਗੁਰੂ ਘਰਾਂ ਵਿੱਚੋਂ 70% ਤੋਂ ਵੱਧ ਗੁਰੂ ਘਰਾਂ ਨੂੰ ਕੁਝ ਕਮੇਟੀਆਂ ਤੇ ਕੁਝ ਪ੍ਰਧਾਨਾਂ ਦੇ ਚਾਹਵਾਨਾਂ ਨੇ ਦੁਕਾਨਾਂ ਹੀ ਬਣਾ ਕੇ ਰੱਖ ਦਿੱਤਾ ਹੈ, ਜਿੱਥੇ ਕਿ ਸਿਰਫ ਗੋਲਕ ਤੇ ਮਾਇਆ ਦਾ ਖੇਡ ਹੀ ਖੇਡਿਆ ਜਾਂਦਾ ਹੈ। ਇਹ ਬਹੁਤ ਹੀ ਸ਼ਰਮਨਾਕ ਤੇ ਮਾੜੀ ਗੱਲ ਹੈ। ਸਾਡੀ ਸੰਗਤ ਅੱਗੇ ਬੇਨਤੀ ਹੈ ਕਿ ਮਾਇਆ ਗੁਰੂ ਘਰ ਦੇ ਵਿੱਚ ਦੇਣ ਤੋਂ ਪਹਿਲਾਂ ਇੱਕ ਵਾਰ ਆਪਣੇ ਅੰਦਰ ਬੈਠੇ ਵਾਹਿਗੁਰੂ ਨਾਲ ਸਲਾਹ ਜ਼ਰੂਰ ਕਰ ਲਿਆ ਕਰੋ ਕਿ ਕਿਤੇ ਇਸ ਮਾਇਆ ਦਾ ਅਸਲੀ ਹੱਕਦਾਰ ਤੁਹਾਡੇ ਆਸ-ਪਾਸ ਜਾਂ ਉਸੇ ਹੀ ਗੁਰੂ ਘਰ ਦੇ ਵਿੱਚ ਮੌਜੂਦ ਤਾਂ ਨਹੀਂ ਹੈ, ਜਿਸ ਨੂੰ ਵਾਕਿਆ ਹੀ ਤੁਹਾਡੇ ਦਸਵੰਧ ਦੀ ਲੋੜ ਹੈ। ਆਓ ਵੇਖਦੇ ਹਾਂ ਇਹ ਰਿਪੋਰਟ।
ਕੀ ਸਮੱਸਿਆ ਹੈ?
ਮੇਰਾ ਨਾਮ ਜੀ ਦਲਜੀਤ ਸਿੰਘ ਹੈ ਜੀ।
ਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗ ਗਈ। ਉਸ ਤੋਂ ਬਾਅਦ ਕੋਈ 3 ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਹਾਂਜੀ, ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ, ਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ। ਤੇ ਵੱਡਾ ਬੇਟਾ ਵਾ ਜੀ, ਉਹਦੇ 8ਵੀਂ 'ਚ ਪੜ੍ਹਦਾ ਜੀ, ਉਹਦੇ ਪੇਪਰ ਹੋ ਰਹੇ ਆ ਹੁਣ। ਤੇ ਛੋਟਾ ਜਿਹੜਾ ਨਰਸਰੀ 'ਚ gurudwara ਘੱਲੂਘਾਰਾ ਸਾਹਿਬ ਅਕੈਡਮੀ 'ਚ ਪੜ੍ਹਦਾ ਜੀ। ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ, ਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਰਹੇ ਅਜੇ। ਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ, ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਜੀ। ਤੇ ਕੋਈ ਉੱਧਰੋਂ 2 ਸਾਲ ਹੋ ਗਿਆ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਤੇ ਚਲੋ ਛੋਟੇ ਬੱਚਾ ਵਾ ਨਾਲ ਵੀ ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ, ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਸੱਟ ਲੱਗੀ ਹੈ?
ਦੀਪ ਕੌਰ ਆ ਮੇਰਾ ਨਾਮ, ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਸਹਿਜ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ, ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ, ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ, ਤੇ ਤਾਂ ਕਰਕੇ ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਹੈ ਸਾਰੇ? ਹੋਰ ਕਿੱਥੇ ਕਿੱਥੇ ਲੱਗੀ?
ਹਾਂਜੀ। ਇਹ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ। ਤੇ ਮੈਂ ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, 5-6 ਦਿਨ ਹੋ ਗਏ ਸੀ ਮੈਂ ਉੱਥੇ ਦਾਖਲ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ, ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਲੈਂਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ।
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।